ਰਸਕ ਰਸਕ ਕਹਿੰਦੇ ਆ ਆਨੰਦ ਨਾਲ ਗਾਉਣਾ, ਟਕਾ ਨਾਲ ਉਹਦੀ ਸਿਫਤ ਕਰਨੀ, ਰਸਕ ਰਸਕ ਗੁਣ ਗਾਵੇ, ਸਵਾਦ ਨਾਲ ਰਸਕ ਰਸਕ ਮੁੜ ਮੁੜ ਪ੍ਰੇਮ ਨਾਲ ਜਪਣਾ। ਪਾਤਸ਼ਾਹ ਕਹਿੰਦੇ ਆ ਗੁਰੂ ਦੀ ਮੱਤ ਉੱਤੇ ਤੁਰ ਕੇ ਆਓ ਅਸੀਂ ਮੁੜ ਮੁੜ ਰਸ ਨਾਲ ਪ੍ਰਮਾਤਮਾ ਦੇ ਗੁਣ ਗਾਇਆ ਕਰੀਏ। ਇਸ ਤਰ੍ਹਾਂ ਫਿਰ ਪਰਮਾਤਮਾ ਦੇ ਨਾਮ ਵਿੱਚ ਲਗਨ ਲੱਗ ਜਾਂਦੀ ਹੈ, ਇੱਕ ਅਵਸਥਾ ਬਣਦੀ ਹੈ। ਜਦੋਂ ਅਸੀਂ ਪਹਿਲਾਂ ਪਹਿਲਾਂ ਨਾਮ ਜਪਦੇ ਹਾਂ, ਸ਼ੁਰੂ ਵਿੱਚ ਨਾਮ ਜਪਦੇ ਹਾਂ, ਆਨੰਦ ਨਹੀਂ ਆਉਂਦਾ। ਜਦੋਂ ਅਸੀਂ ਉਪਦੇਸ਼ ਲੈ ਕੇ, ਕਿਉਂਕਿ ਪਹਿਲਾਂ ਨੀਂਦ ਵੀ ਆਉਂਦੀ ਹੈ, ਦਿੱਕਤਾਂ ਵੀ ਬੜੀਆਂ ਆਉਂਦੀਆਂ ਨੇ ਤੇ ਵਾਸ਼ਨਾਵਾਂ ਵੀ ਤੰਗ ਕਰਦੀਆਂ ਨੇ, ਪਰ ਜਦੋਂ ਸਾਡਾ ਮਨ ਜੁੜਿਆ ਹੋਵੇ ਉਪਦੇਸ਼ ਨਾਲ ਕਿ ਮੁੜ ਮੁੜ ਸਿਮਰਨ ਕਰਨਾ, ਮੁੜ ਮੁੜ ਸਿਮਰਨ ਕਰਨਾ, ਤਾਂ ਮਨ ਪਤੀਜ ਜਾਂਦਾ ਹੈ। ਪਹਿਲਾਂ ਅਲੂਣੇ ਸਾਗ ਵਾਂਗੂ ਲੱਗਦਾ ਹੈ, ਪਰ ਫਿਰ ਜਦੋਂ ਰਸ ਬਣਨ ਲੱਗ ਜਾਂਦਾ ਹੈ, ਜਦੋਂ ਅਰਦਾਸ ਕਰਦੇ ਹਾਂ, ਹੇ ਸੱਚੇ ਪਾਤਸ਼ਾਹ ਐਸਾ ਰਸ ਰਸਨਾ ਵਿੱਚ ਭਰੋ, ਐਸੀ ਕਿਰਪਾ ਕਰੋ, ਐਸੀ ਬਖਸ਼ਿਸ਼ ਕਰੋ ਕਿ ਮੈਂ ਤੇਰਾ ਨਾਮ ਜਪਦਾ ਰਹਾਂ। ਤੇ ਜਦੋਂ ਫਿਰ ਉਹ ਪਰਮਾਤਮਾ ਵਾਹਿਗੁਰੂ ਦਾ ਮੂਲ ਮੰਤਰ ਦਾ, ਗੁਰਮੰਤਰ ਦਾ ਵਾਸਾ ਜਦੋਂ ਰਸਨਾ ਤੇ ਹੋ ਗਿਆ, ਤੇ ਫਿਰ ਫਿਰ ਕੋਈ ਵੀ ਦੁਨੀਆ ਦੀ ਤਾਕਤ ਸਿਮਰਨ ਨਾਲੋਂ ਤੋੜ ਨਹੀਂ ਸਕਦੀ। ਆਖੋ ਸਤਨਾਮ। ਹੈ ਸਭ ਕੁਝ ਸਿਮਰਨ ਵਿੱਚ, ਕਿਉਂਕਿ ਸਭ ਤੋਂ ਜੇ ਉੱਚੀ ਚੀਜ਼ ਹੈ ਤੇ ਪ੍ਰਮਾਤਮਾ ਦਾ ਸਿਮਰਨ ਦੱਸਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪ੍ਰਮਾਤਮਾ ਜੀ ਦਾ ਸਿਮਰਨ ਸਭ ਤੋਂ ਸ੍ਰੇਸ਼ਟ ਹੈ, ਸਭ ਤੋਂ ਉੱਚਾ ਹੈ। ਇਸੇ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਉਸ ਪਰਮਾਤਮਾ ਦੇ ਨਾਮ ਨੂੰ ਸਵਾਦ ਨਾਲ ਜਪਿਆ ਕਰੀਏ, ਰਸ ਨਾਲ ਜਪਿਆ ਕਰੀਏ। ਇਸ ਤਰ੍ਹਾਂ ਭਾਈ ਪਰਮਾਤਮਾ ਦੇ ਨਾਮ ਵਿੱਚ ਜਦੋਂ ਲਗਨ ਲੱਗ ਜਾਂਦੀ ਹੈ ਤੇ ਪਰਮਾਤਮਾ ਪ੍ਰਭੂ ਮਿਲਾਪ ਦੀ ਤਾਂਘ ਵਿੱਚ ਫਿਰ ਸੁਰਤ ਹੈ ਜਿਹੜੀ ਉਹ ਟਿਕ ਜਾਂਦੀ ਹੈ। ਅੰਮ੍ਰਿਤ ਰਸ ਪੀਆ ਗੁਰ ਸ਼ਬਦੀ, ਹਮ ਨਾਮ ਬਿਟੋ ਕੁਰਬਾਨ।
ਗੁਰੂ ਜੀ ਦੇ ਸ਼ਬਦ ਦੀ ਬਰਕਤ ਨਾਲ ਰੋਜ਼ ਸੁਣਦੇ ਆ ਨਾ ਵੀ ਸ਼ਬਦ ਵਿੱਚ ਬਰਕਤ ਹੈ, ਉਪਦੇਸ਼ ਵਿੱਚ ਬਰਕਤ ਹੈ। ਉਪਦੇਸ਼ ਲੈ ਕੇ ਅਸੀਂ ਪਰਮਾਤਮਾ ਜੀ ਦਾ ਸਿਮਰਨ ਕਰਨਾ ਹੈ। ਗੁਰੂ ਦੇ ਸ਼ਬਦ ਦੀ ਬਰਕਤ ਨਾਲ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਤਾ ਜਾ ਸਕਦਾ ਹੈ। ਤੇ ਐਸੇ ਪਰਮਾਤਮਾ ਦੇ ਨਾਮ ਤੋਂ ਮੈਂ ਸਦਕੇ ਜਾਂਦਾ ਹਾਂ, ਕਿਉਂਕਿ ਹਮਰੇ ਜਗ ਜੀਵਨ ਹਰ ਪ੍ਰਾਨ, ਜਗਤ ਦੇ ਜੀਵਨ ਪ੍ਰਭੂ ਪਰਮਾਤਮਾ ਹੀ ਅਸਾਂ ਜੀਵਾਂ ਦੀ ਜਿੰਦ ਜਾਨ ਹਨ। ਫਿਰ ਵੀ ਅਸਾਂ ਜੀਵਾਂ ਨੂੰ ਇਹ ਸਮਝ ਨਹੀਂ ਆ ਰਹੀ। ਹਰ ਊਤਮ ਰਿਦ ਅੰਤਰ ਪਾਇਓ, ਗੁਰਮੰਤ ਦਿਓ ਹਰ ਕਾਨ। ਜਿਸ ਮਨੁੱਖ ਦੇ ਕੰਨਾਂ ਵਿੱਚ ਗੁਰੂ ਜੀ ਨੇ ਇਹ ਹਰੀ ਨਾਮ ਦਾ ਉਪਦੇਸ਼ ਦੇ ਦਿੱਤਾ, ਪਰ ਉਪਦੇਸ਼ ਰੂਪੀ ਮੰਤਰ ਦੇ ਦਿੱਤਾ, ਉਸ ਮਨੁੱਖ ਨੂੰ ਉੱਤਮ ਹਰੀ ਆਪਣੇ ਹਿਰਦੇ ਵਿੱਚ ਪਿਆਰਾ ਲੱਗਣ ਲੱਗ ਪੈਂਦਾ ਹੈ, ਫਿਰ ਪ੍ਰੀਤ ਬਣ ਜਾਂਦੀ ਹੈ। ਆਵੋ ਸੰਤ ਮਿਲੋ ਮੇਰੇ ਭਾਈ, ਮਿਲ ਹਰ ਹਰ ਨਾਮ ਬਖਾਨ। ਇਸ ਤਰ੍ਹਾਂ ਐ ਗੁਰਮੁਖ ਜਨੋ, ਸੰਤ ਜਨੋ, ਆਓ ਮਿਲ ਕੇ ਬੈਠੀਏ ਤੇ ਮਿਲ ਕੇ ਪਰਮਾਤਮਾ ਜੀ ਦਾ ਨਾਮ ਜਪੀਏ। ਜਿਵੇਂ ਆਪ ਜੀ ਸਤਸੰਗ ਰੂਪ ਵਿੱਚ ਬੈਠ ਕੇ ਪਰਮਾਤਮਾ ਜੀ ਦਾ ਸਿਮਰਨ ਕਰਦੇ ਹੋ। ਇੱਕ ਅੰਮ੍ਰਿਤ ਵੇਲਾ ਹੈ ਜਦੋਂ ਅਸੀਂ ਵਾਹਿਗੁਰੂ ਜੀ ਦੇ, ਪਰਮਾਤਮਾ ਜੀ ਦੇ ਚਰਨਾਂ ਵਿੱਚ ਬੈਠ ਕੇ ਅਸੀਂ ਜੁੜ ਕੇ ਆਨੰਦ ਨਾਲ ਸਿਮਰਨ ਕਰ ਸਕਦੇ ਹਾਂ। ਸਭ ਤੋਂ ਪਹਿਲਾ ਕਾਰਜ ਜਿਨ੍ਹਾਂ ਦੀ ਸ਼ੁਰੂਆਤ ਨਾਮ ਤੋਂ ਹੁੰਦੀ ਹੈ, ਮਹਾਰਾਜ ਕਹਿੰਦੇ ਆ ਉਹਨਾਂ ਦਾ ਸਾਰਾ ਦਿਨ ਫਿਰ ਆਨੰਦ ਵਿੱਚ ਬੀਤਦਾ ਹੈ। ਆਖੋ ਸਤਨਾਮ। ਕਿਤ ਵਿਦ ਕਿਉ ਪਾਈਐ ਪ੍ਰਭ ਆਪਣਾ, ਮੋਕੋ ਕਰੋ ਉਪਦੇਸ਼ ਹਰ ਦਾਨ। ਐ ਗੁਰਮੁਖ ਜਨੋ, ਪ੍ਰਭੂ ਮਿਲਾਪ ਦਾ ਉਪਦੇਸ਼ ਮੈਨੂੰ ਦਾਨ ਵਜੋਂ ਦੇਵੋ। ਮੈਨੂੰ ਦੱਸੋ ਕਿ ਪਿਆਰਾ ਪ੍ਰਭੂ ਪ੍ਰਮਾਤਮਾ ਕਿਸ ਤਰੀਕੇ ਨਾਲ ਮਿਲ ਸਕਦਾ ਹੈ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੱਸਦੇ ਆ ਕਿ ਪ੍ਰਮਾਤਮਾ ਕਿਸ ਤਰ੍ਹਾਂ ਉਹਦੇ ਨਾਲ ਗੁਣਾਂ ਦੀ ਸਾਂਝ ਪੈ ਸਕਦੀ ਹੈ। ਸਤ ਸੰਗਤ ਮੈਂ ਹਰ ਹਰ ਵਸਿਆ। ਕਿੱਥੇ ਵਸਿਆ ਜੀ? ਸਤ ਸੰਗਤ ਮੈਂ ਹਰ ਹਰ ਵਸਿਆ।
ਮਿਲ ਸੰਗਤ ਗੁਣ ਜਾਨ। ਪਰਮਾਤਮਾ ਦੀ ਜਗ੍ਹਾ ਕਿਹੜੀ ਹੈ? ਪਰਮਾਤਮਾ ਸਤਿਗੁਰੂ ਰਾਮਦਾਸ ਮਹਾਰਾਜ ਜੀ ਦੱਸਦੇ ਆ ਕਿ ਪਰਮਾਤਮਾ ਸਾਧ ਸੰਗਤ ਵਿੱਚ ਸਦਾ ਵਸਦਾ ਹੈ ਤੇ ਸਾਧ ਸੰਗਤ ਵਿੱਚ ਮਿਲ ਕੇ ਹੀ ਪਰਮਾਤਮਾ ਦੇ ਨਾਲ ਗੁਣਾਂ ਦੀ ਸਾਂਝ ਪਾਈ ਜਾ ਸਕਦੀ ਆ। ਆਖੋ ਸਤਨਾਮ। ਤੇ ਫਿਰ ਸਤਸੰਗ ਹੁੰਦੀ ਕਿਵੇਂ ਪ੍ਰਾਪਤ ਹੈ, ਕਿਹਨਾਂ ਨੂੰ ਪ੍ਰਾਪਤ ਹੁੰਦੀ ਹੈ? ਵੱਡਾ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨ। ਵੱਡੇ ਕਰਮ ਸਤ ਸੰਗ ਵਿੱਚ ਆ ਕੇ ਮਾੜੇ ਕਰਮ, ਮਾੜੇ ਵਿਚਾਰ, ਮਾੜੇ ਲੇਖ ਵੀ ਬਦਲ ਜਾਂਦੇ ਆ। ਆਖੋ ਸਤਨਾਮ। ਕਿਉਂਕਿ ਵੱਡਾ ਭਾਗ ਸਤ ਸੰਗਤ ਪਾਈ। ਸਤ ਸੰਗ ਵਿੱਚ ਮਹਾਰਾਜ ਕਹਿੰਦੇ ਪ੍ਰਮਾਤਮਾ ਖੁਦ ਵਸਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਪਰ ਸਤ ਸੰਗਤ ਮਿਲਦੀ ਕਿੰਨਾਂ ਨੂੰ ਹੈ? ਵੱਡਾ ਭਾਗ ਸਤ ਸੰਗਤ ਪਾਈ, ਗੁਰ ਸਤਿਗੁਰ ਪਰਸ ਭਗਵਾਨ। ਜਿਹਨੂੰ ਵੱਡੀ ਕਿਸਮਤ ਨਾਲ ਸਾਧ ਸੰਗਤ ਪ੍ਰਾਪਤ ਹੋ ਗਈ, ਬਹੁਤ ਵੱਡੀ ਕਿਸਮਤ ਹੈ, ਬਹੁਤ ਵੱਡੇ ਭਾਗ ਨੇ ਜਿਨ੍ਹਾਂ ਨੂੰ ਸਤ ਸੰਗ ਪ੍ਰਾਪਤ ਹੋ ਜਾਂਦੀ ਹੈ। ਉਹਨੇ ਸਤ ਗੁਰੂ ਸਤਿਗੁਰੂ ਦੇ ਚਰਨ ਛੋਹ ਕੇ ਭਗਵਾਨ ਪਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ। ਆਖੋ ਸਤਨਾਮ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਹਰ ਨਾਮ ਦਿਓ ਖਿਨ ਦਾਨ। ਜਦੋਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕਰ ਦਿੱਤੀ, ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਫਿਰ ਸਤਿਗੁਰੂ ਨੇ ਇੱਕ ਖਿਨ ਵਿੱਚ ਪਰਮਾਤਮਾ ਦੇ ਨਾਮ ਦੀ ਦਾਤ ਬਖਸ਼ ਦਿੱਤੀ, ਦਾਨ ਬਖਸ਼ ਦਿੱਤਾ ਹੈ। ਪਰਭਾਤੀ ਮਹੱਲਾ ਚੌਥਾ। ਉਗਵੈ ਸੂਰ ਗੁਰਮੁਖ ਹਰ ਬੋਲੇ, ਸਭ ਰੈਣ ਸਮਾਲੈ ਹਰ ਗਾਲ। ਬਾਦਸ਼ਾਹ ਕਹਿੰਦੇ ਆ ਜਦੋਂ ਸੂਰਜ ਚੜ੍ਹਦਾ ਹੈ ਤੇ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਪਰਮਾਤਮਾ ਦਾ ਨਾਮ ਜਪਣ ਲੱਗ ਪੈਂਦੇ ਹਨ ਤੇ ਸਾਰੀ ਰਾਤ ਵੀ ਉਹ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਕਰਦੇ ਰਹਿੰਦੇ ਹਨ, ਸੁਰਤ ਜੁੜੀ ਰਹਿੰਦੀ ਹੈ। ਪਰਮਾਤਮਾ ਦਾ ਨਾਮ ਦਿਨ ਵੇਲੇ ਜਪਦੇ ਆ, ਫਿਰ ਚੜ੍ਹਾ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਬਹਿੰਦਿਆਂ ਅੰਮ੍ਰਿਤ ਵੇਲੇ ਤੋਂ ਆਰੰਭ ਕਰਕੇ ਫਿਰ ਬਹਿੰਦਿਆਂ ਉੱਠਦਿਆਂ ਦਿਨ ਵੇਲੇ ਵੀ ਸਾਡੇ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਚੇਤੇ ਰਹਿੰਦਾ ਹੈ ਤੇ ਸਾਰੀ ਰਾਤ ਵੀ ਉਹ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਗੱਲਾਂ ਕਰਦੇ ਹਨ। ਹਮਰੈ ਪ੍ਰਭ ਹਮ ਲੋਚ ਲਗਾਈ, ਹਮ ਕਰਹਿ ਪ੍ਰਭੂ ਹਰ ਭਾਲ। ਮੇਰੇ ਮਾਲਕ ਨੇ ਮੇਰੇ ਅੰਦਰ ਹੀ ਇਹ ਲਗਨ ਪੈਦਾ ਕਰ ਦਿੱਤੀ, ਬਹੁਤ ਵੱਡੀ ਲਗਨ ਹੈ। ਕਿਤੇ ਸਤਸੰਗ ਦੀਆਂ ਗੱਲਾਂ ਸੁਣਨ ਦਾ ਚਸਕਾ ਪੈ ਜਾਏ, ਕਿਤੇ ਗੁਰਮੁਖਾਂ ਦੀ ਸੰਗਤ ਦਾ ਚਸਕਾ ਪੈ ਜੇ। ਨਹੀਂ ਇਕੱਠੇ ਹੋਏ ਤਾਂ ਲੋਕ ਜਗ੍ਹਾ ਜਗ੍ਹਾ ਤੇ ਬੈਠੇ ਹੁੰਦੇ ਆ, ਗੁਰਮਤਿ ਦੀ ਗੱਲ ਕੋਈ ਨਹੀਂ ਹੁੰਦੀ, ਨਿੰਦ ਹੀ ਹੁੰਦੀ ਹੈ। ਦੁਸ਼ਟ ਚੌਂਕੜੀ ਸਦਾ ਕੂੜ ਕਮਾਵੇ, ਨਾ ਬੂਝੇ ਵਿਚਾਰੇ। ਮਹਾਰਾਜ ਕਹਿੰਦੇ ਉਹ ਤੇ ਦੁਸ਼ਟਾਂ ਦੀ ਚੌਂਕੜੀ ਆ। ਆਖੋ ਸਤਨਾਮ। ਉਹਨਾਂ ਵਿਚਾਰਿਆਂ ਨੂੰ ਨਹੀਂ ਪਤਾ ਕਿ ਅਸੀਂ ਆਪਣੇ ਜੀਵਨ ਨੂੰ ਕਿੰਨਾ ਨਰਕ ਵੱਲ ਧਕੇਲ ਰਹੇ ਹਾਂ, ਅਸੀਂ ਕਿੰਨਾ ਪਾਪ ਕਮਾ ਰਹੇ ਹਾਂ, ਕਿੰਨਾ ਪਾਪ ਖੱਟ ਰਹੇ ਹਾਂ, ਨਹੀਂ ਪਤਾ ਲੱਗਦਾ। ਕਿਉਂਕਿ ਵੱਡ ਭਾਗੀ ਹਰ ਸੰਗਤ ਪਾਵੈ, ਵੱਡੇ ਭਾਗਾਂ ਨਾਲ ਗੁਰੂ ਜੀ ਦੀ ਸੰਗਤ ਪ੍ਰਾਪਤ ਹੁੰਦੀ ਹੈ। ਤੇ ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ, ਤੂੰ ਗੁਰਮੁਖਾਂ ਨਾਲ ਦੋਸਤੀ ਕਰ, ਸਤਿਗੁਰ ਸਿਉ ਲਾਏ ਚਿੱਤ, ਗੁਰਮੁਖ ਸਿਉ ਕਰ ਦੋਸਤੀ, ਸਤਿਗੁਰ ਸਿਉ ਲਾਏ ਚਿੱਤ। ਜੇ ਮਿੱਤਰਤਾ ਹੀ ਪਾਉਣੀ ਆ ਨਾ, ਤੇ ਗੁਰਮੁਖਾਂ ਨਾਲ ਪਾ, ਤੇ ਚਿੱਤ ਹੀ ਜੋੜਨਾ ਹੈ ਨਾ, ਤਾਂ ਫਿਰ ਪਰਮਾਤਮਾ ਦੇ ਨਾਲ ਜੋੜ। ਜਾਗਣਾ ਜਾਗਣ ਨੀਕਾ, ਹਰ ਕੀਰਤਨ ਮੈਂ ਜਾਗਣਾ। ਜੇ ਜਾਗਣਾ ਤਾਂ ਉਹਦੀ ਕੀਰਤੀ ਵਿੱਚ ਜਾਗ। ਹਮਰੈ ਪ੍ਰਭ ਹਮ ਲੋਚ ਲਗਾਈ, ਹਮ ਕਰੈ ਪ੍ਰਭੂ ਹਰ ਭਾਲ। ਕਿ ਜਦੋਂ ਗੁਰੂ ਜੀ ਨੇ ਅੰਦਰ ਲਗਨ ਪੈਦਾ ਕਰ ਦਿੱਤੀ, ਇਸ ਵਾਸਤੇ ਮੈਂ ਪ੍ਰਭੂ ਦੀ ਢੂੰਡ ਕਰਦਾ ਰਹਿੰਦਾ ਹਾਂ। ਮੇਰਾ ਮਨ ਸਾਧੂ ਧੂਰ ਰਵਾਲੋ ਤੇ ਮਿਲਿਆ ਹੋਇਆ ਹੈ, ਪ੍ਰਮਾਤਮਾ ਮਿਲਿਆ ਹੋਇਆ ਹੈ, ਬਸ ਉਹਦੀ ਬੰਦਗੀ ਕਰਨੀ ਆ, ਉਹਦੀ ਭਗਤੀ ਕਰਨੀ ਆ, ਉਹਨੂੰ ਚੇਤੇ ਕਰਨਾ। ਮੇਰਾ ਮਨ ਸਾਧੂ ਧੂਰ ਰਵਾਲ, ਇਸ ਕਰਕੇ ਮੇਰਾ ਮਨ ਗੁਰੂ ਦੇ ਚਰਨਾਂ ਦੀ ਧੂੜ ਬਣਿਆ ਰਹਿੰਦਾ ਹੈ। ਇੱਥੇ ਸਾਧੂ ਦਾ ਅਰਥ ਗੁਰੂ ਹੈ, ਕਿਤੇ ਸਾਧੂ ਦਾ ਅਰਥ ਮਹਾਂਪੁਰਖ ਹੁੰਦਾ ਹੈ। ਹਰ ਹਰ ਨਾਮ ਦਿਰੜਾਇਓ ਗੁਰ ਮੀਠਾ, ਗੁਰ ਪਗ ਝਾਰੈ ਹਮ ਬਾਲ। ਜਦੋਂ ਗੁਰੂ ਪਰਮਾਤਮਾ ਦਾ ਮਿੱਠਾ ਨਾਮ ਹਿਰਦੇ ਵਿੱਚ ਪੱਕਾ ਹੋ ਗਿਆ, ਫਿਰ ਮੈਂ ਕੇਸਾਂ ਕਾ ਕਰ ਚਵਰ ਢੁਲਾਵਾਂ, ਚਰਨ ਧੂੜ ਮੁਖ ਲਾਈ। ਐਨਾ ਕੁ ਸਤਿਕਾਰ ਕਰਾਂ ਕਿ ਕੇਸਾਂ ਨਾਲ ਗੁਰੂ ਜੀ ਦੇ ਮੈਂ ਚਰਨ ਝਾੜਦਾ ਹਾਂ, ਭਾਵ ਇੰਨਾ ਸਤਿਕਾਰ ਕਰਦਾ ਹਾਂ, ਇੰਨਾ ਪ੍ਰੇਮ ਕਰਦਾ ਹਾਂ। ਸਾਕਤ ਕੋ ਦਿਨ ਰੈਣ ਅੰਧਾਰੀ, ਮੋਇ ਫਾਥੇ ਮਾਇਆ ਜਾਲ। ਇਸ ਤਰ੍ਹਾਂ ਪਾਤਸ਼ਾਹ ਕਹਿੰਦੇ ਆ ਵੀ ਸਾਕਤ ਦੀ ਹਾਲਤ ਕੈਸੀ ਹੁੰਦੀ ਹੈ। ਸਾਕਤ ਕਿਹਨੂੰ ਕਹਿੰਦੇ ਆ? ਪਰਮਾਤਮਾ ਨਾਲੋਂ ਟੁੱਟੇ ਹੋਏ। ਇਸੇ ਕਰਕੇ ਕਬੀਰ ਸਾਕਤ ਸੰਗ ਨਾ ਕੀਜੀਐ। ਕਬੀਰ ਸਾਹਿਬ ਵੀ ਕਹਿੰਦੇ ਆ ਵੀ ਸਾਕਤ ਦੀ ਸੰਗਤ ਤੋਂ ਬਚਿਆ ਕਰ, ਉਹਦੀਆਂ ਗੱਲਾਂ ਜੁੜੇ ਹੋਏ ਨੂੰ ਮਨ ਜੁੜੇ ਹੋਏ ਮਨ ਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ ਤੇ ਕੱਚਾ ਮਨ ਟੁਕੜੇ ਟੁਕੜੇ ਹੋ ਜਾਂਦਾ। ਆਖੋ ਸਤਨਾਮ। ਕੱਚਾ ਮਨ ਹੀ ਲੱਗਦਾ ਉਹਨਾਂ ਦੇ ਮਗਰ, ਪੱਕਾ ਮਨ ਨਹੀਂ ਲੱਗਦਾ। ਜਿਹੜਾ ਕੱਚਾ ਜੁੜਿਆ ਮਨੁੱਖ ਹੁੰਦਾ ਉਹ ਟੁੱਟਦਾ ਹੈ, ਪੱਕੇ ਥੋੜਾ ਟੁੱਟਦੇ ਹੁੰਦੇ। ਉਹ ਕੱਚਾ ਹੁੰਦਾ ਤੇ ਗੱਲਾਂ ਵਿੱਚ ਆ ਕੇ ਟੁੱਟ ਜਾਂਦਾ। ਇੱਧਰ ਉੱਧਰ ਦੀਆਂ ਗੱਲਾਂ ਸੁਣੀਆਂ, ਸ਼ਰਧਾ ਟੁੱਟ ਗਈ, ਭਾਵਨਾ ਖਤਮ ਹੋ ਗਈ, ਗੱਲਾਂ ਵਿੱਚ ਆ ਗਿਆ। ਭਰਮਣਾ ਨਹੀਂ ਹੈ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ। ਮਨ ਨੂੰ ਭਰਮਾਉਣ ਵਾਲੀਆਂ ਬੜੀਆਂ ਚੀਜ਼ਾਂ ਨੇ, ਧਨ, ਦੌਲਤ, ਮਾਇਆ, ਲੋਕ, ਨਿੰਦਿਆ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਤੂੰ ਆਪਣੇ ਮਿਸ਼ਨ ਨਾਲ ਜੁੜਿਆ ਰਹਿ। ਬੜੇ ਕਰਾਮਾਤੀ ਸਾਧੂ ਮਿਲਦੇ ਸੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ। ਜਦੋਂ ਸੁਮੇਰ ਪਰਬਤ ਤੇ ਗਏ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਗੋਰਖ ਵਰਗਿਆਂ ਦੀ, ਗੋਰਖ ਤਪੇ ਵਰਗਿਆਂ ਦੀ ਬੜੀ ਮਹਿਮਾ ਸੀ, ਬੜੇ ਕਰਾਮਾਤੀ ਸੀ, ਲੋਕਾਂ ਨੂੰ ਕਰਾਮਾਤਾਂ ਦਿਖਾਉਣੀਆਂ ਤੇ ਲੋਕਾਂ ਨੂੰ ਆਪਣੇ ਮੰਗਰ ਲਾ ਲੈਣਾ। ਤੇ ਜਦੋਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਗਏ ਤੇ ਉੱਥੇ ਫਿਰ ਯੂਪੀ ਵਿੱਚ ਜਾਂਦੇ ਆ, ਸਥਾਨ ਬਣਿਆ ਹੋਇਆ ਜਿੱਥੇ ਗੋਰਖ ਮੱਤੇ ਦਾ ਨਾਂ ਚੱਲਦਾ ਸੀ, ਉੱਥੇ ਨਾਨਕ ਮੱਤਾ ਬਣ ਗਿਆ। ਆਖੋ ਸਤਨਾਮ। ਜਦੋਂ ਉਪਦੇਸ਼ ਦੇ ਕੇ ਗੁਰੂ ਚਰਨਾਂ ਨਾਲ ਜੋੜਿਆ, ਬੜੀਆਂ ਵੱਡੀਆਂ ਉਮਰਾਂ ਦੇ ਸੀ ਸਾਧੂ, ਡੇਢ ਡੇਢ ਸੌ ਸਾਲ ਦੇ, ਜਟਾਵਾਂ ਵਾਲੇ, ਚਿੱਟੀਆਂ ਦਾੜੀਆਂ, ਅੱਖਾਂ ਦੇ ਵਾਲ ਵੀ ਚਿੱਟੇ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਵੇਖਿਆ ਕਿ ਇਹ ਬੜਾ ਕਰਾਮਾਤੀ ਹੈ, ਉਹਨਾਂ ਨੂੰ ਵੀ ਕਰਾਮਾਤੀ ਲੱਗਦਾ ਸੀ। ਇਹ ਨਹੀਂ ਪਤਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਇਹਨੂੰ ਜੇ ਆਪਣੇ ਪੰਥ ਵਿੱਚ ਆਪਾਂ ਲੈ ਆਈਏ। ਜਦੋਂ ਸਮੇਰ ਪਰਬਤ ਤੇ ਗਏ, ਸਾਧੂਆਂ ਨੇ ਵੇਖਿਆ ਕਿ ਚੜ੍ਹਦੀ ਉਮਰ ਹੈ, ਨੌਜਵਾਨ ਹੈ, ਵੇਖੀਏ ਤੇ ਸੁਣਿਆ ਗ੍ਰਸਤੀ ਵੀ ਹੈ, ਪਰਿਵਾਰ ਵਾਲਾ ਹੈ, ਕਿਉਂ ਨਾ ਇਹਨੂੰ ਮਾਇਆ ਦਾ ਲਾਲਚ ਦਈਏ। ਸਾਨੂੰ ਸਮਝਾਉਣ ਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਤਰੀਕਾ ਵਰਤਿਆ। ਅਸਲ ਵਿੱਚ ਜੋ ਦੁਨੀਆ ਵਿੱਚ ਉਹ ਕਰਦੇ ਸੀ, ਦੁਨੀਆ ਦੇ ਭਲੇ ਲਈ ਕਰਦੇ ਸੀ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜਦੋਂ ਮਤਾ ਪਕਾਇਆ ਸਿੱਧਾਂ ਨੇ ਕਿ ਵੇਖੀਏ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਰਖੀਏ। ਮਾਇਆ ਦਾ ਲਾਲਚ ਦਿੰਨੇ ਆ ਤੇ ਆਪੇ ਭੱਜ ਜਾਏਗਾ। ਮਾਇਆ ਦਾ ਲਾਲਚ ਦੇ ਕੇ। ਸਿੱਖੀ ਮਨੇ ਵਿਚਾਰਿਆ ਕਿਵ ਦਰਸ਼ਨ ਲੇਵੈ ਬਾਲਾ। ਇਹ ਤੇ ਬੜਾ ਛੋਟਾ ਹੈ। ਐਸਾ ਕੋਈ ਕਲੀ ਮੈਂ ਹਮਰਾ ਪੰਥ ਕਰੇ ਉਜਿਆਲਾ। ਕਲਯੁਗ ਦੇ ਵਿੱਚ ਐਸਾ ਕਿਹੜਾ ਆ ਗਿਆ, ਜੇ ਇਹਨੂੰ ਆਪਾਂ ਆਪਣੇ ਪੰਥ ਵਿੱਚ ਰਲਾ ਲਈਏ ਤੇ ਆਪਣਾ ਪੰਥ ਤਾਂ ਇਹ ਬਹੁਤ ਵਧਾ ਦੇਗਾ। ਇਹਦੇ ਕੋਲ ਇੰਨੀ ਵੱਡੀ ਪਾਵਰ ਹੈ। ਤੇ ਜਦੋਂ ਸਮੇਰ ਪਰਬਤ ਤੇ ਗਏ ਨਾ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਸਿੱਧਾਂ ਨੇ ਮਤਾ ਪਕਾ ਕੇ ਕੋਲ ਬੁਲਾਇਆ, ਕਹਿੰਦੇ ਵੀ ਵੇਖ, ਅਸੀਂ ਕੋਈ ਸੌ ਸਾਲ ਡੇਢ ਡੇਢ ਸੌ ਸਾਲ ਦੇ ਜੋਗੀ ਆ, ਸਾਡੀਆਂ ਜਟਾਵਾਂ ਵੇਖ, ਕਹਿੰਦੇ ਸਾਡੀ ਕੋਈ ਸੇਵਾ ਕਰ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਾਣੀ ਜਾਣ, ਕਹਿੰਦੇ ਦੱਸੋ ਜੀ, ਅਸੀਂ ਤੇ ਆਈ ਸੇਵਾ ਕਰਨਾ, ਅਸੀਂ ਤੇ ਗੁਰਮੁਖਾਂ ਦੀ ਸੇਵਾ ਹੀ ਕਰਨੀ ਆ, ਹੋਰ ਕੀ ਕਰਨਾ ਆ, ਅਸੀਂ ਤੇ ਗੁਰਮੁਖਾਂ ਦੀ ਸੇਵਾ ਕਰਨ ਵਾਸਤੇ ਆਏ ਆ। ਅੱਛਾ, ਥੋੜੀਆਂ ਕਰਾਮਾਤਾਂ ਸੀ, ਰਿੱਧੀਆਂ ਸਿੱਧੀਆਂ ਸੀ, ਬੜਾ ਕੁਝ ਮਿਲ ਜਾਂਦਾ ਪਿਆਰਿਓ। ਐਵੇਂ ਥੋੜੀਆਂ ਜੀਆਂ ਕਰਾਮਾਤਾਂ ਵੇਖ ਕੇ ਮਗਰ ਨਹੀਂ ਲੱਗਣਾ ਚਾਹੀਦਾ। ਗੁਰੂ ਨਾਨਕ ਦੇਵ ਮਹਾਰਾਜ ਤੋਂ ਭਰੋਸਾ ਨਾ ਹਟਾਇਆ ਕਰੋ। ਸਭ ਤੋਂ ਵੱਡੀ ਚੀਜ਼ ਹੀ ਭਰੋਸਾ ਹੈ, ਵਿਸ਼ਵਾਸ ਹੈ। ਕਹਿੰਦੇ ਇਦਾਂ ਕਰ, ਉਹ ਸਾਹਮਣੇ ਨਦੀ ਵਗਦੀ ਹੈ ਪਾਣੀ, ਆ ਕਟੋਰਾ ਪਾਣੀ ਦਾ ਭਰ ਕੇ ਲੈ ਕੇ ਆ ਤੇ ਸਾਡੀ ਸੇਵਾ ਕਰ। ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਜਾ ਕੇ ਨਦੀ ਵਿੱਚ ਪਾਣੀ ਤੇ ਹੈ ਹੀ ਨਹੀਂ। ਨਦੀ ਵਿੱਚ ਵੇਖਿਆ ਕਿ ਹੀਰੇ ਜਵਾਹਰਾਤਾਂ ਨਾਲ ਭਰੀ ਹੋਈ ਹੈ, ਹੀਰੇ ਜਵਾਹਰਾਤ ਚਮਕਿਆ। ਥੋੜੀ ਕਰਾਮਾਤ ਦਿਖਾਈ ਜੋਗੀਆਂ ਨੇ, ਸਿੱਧਾਂ ਨੇ, ਰਿਧੀਆਂ ਸਿੱਧੀਆਂ ਪਾਈਆਂ ਹੋਈਆਂ ਨੇ, ਵੀ ਆਪੇ ਵੇਖੇਗਾ ਗ੍ਰਸਤੀ ਹੈ, ਹੀਰੇ ਲਾਲਾਂ ਦੇ ਲਾਲਚ ਵਿੱਚ ਆ ਕੇ ਲੈ ਕੇ ਮੁੜ ਜਾਏਗਾ ਵਾਪਸ। ਕਹਿੰਦੇ ਜਦੋਂ ਵੇਖਿਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਖਾਲੀ ਵਾਪਸ ਚਲੇ ਗਏ। ਵੇਖਦੇ ਆ ਮੁੜਿਆ ਆ, ਪਾਣੀ ਨਹੀਂ ਲੈ ਕੇ ਆਇਆ ਬਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਣੀ ਉੱਥੇ ਹੈ ਨਹੀਂ ਸੀ ਜੀ।
ਪਾਣੀ ਮਿਲਿਆ ਨਹੀਂ ਤੇ ਅਸੀਂ ਵਾਪਸ ਆ ਗਏ। ਕਹਿੰਦੇ ਹੋਰ ਕੁਝ ਵੇਖਿਆ? ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਮੇਰਾ ਹੋਰ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਸੀ, ਤੁਸੀਂ ਪਾਣੀ ਮੰਗਾਇਆ ਸੀ, ਮੇਰਾ ਪਾਣੀ ਤੱਕ ਹੀ ਧਿਆਨ ਸੀ, ਹੋਰ ਮੈਨੂੰ ਕੁਝ ਨਜ਼ਰ ਹੀ ਨਹੀਂ ਆਇਆ। ਆਖੋ ਸਤਨਾਮ। ਮੈਂ ਨਹੀਂ ਵੇਖਿਆ ਹੋਰ ਕੁਝ, ਮੈਂ ਸੋਚਿਆ ਪਾਣੀ ਮੰਗਾਇਆ, ਚਲੋ ਸਾਧੂਆਂ ਨੇ ਪਾਣੀ ਉਹਨਾਂ ਵਾਸਤੇ ਮਿਲਿਆ ਨਹੀਂ, ਮੈਂ ਵਾਪਸ ਆ ਗਿਆ। ਇਹ ਨਹੀਂ ਪਤਾ ਸੀ ਕਿ ਇਹ ਚੀਜ਼ਾਂ ਦਾ ਤਾਂ ਪਹਿਲਾਂ ਹੀ ਤਿਆਗ ਕਰ ਚੁੱਕੇ ਆ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਤੇ ਸਾਨੂੰ ਸਮਝਾਉਂਦੇ ਆ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਮੋਤੀਆਂ ਦੇ ਮੰਦਰ ਉਸਰੇ ਹੋਣ, ਰਤਨਾਂ ਨਾਲ ਜੜੇ ਹੋਣ। ਕਸਤੂਰ ਕੁੰਗੂ ਅਗਰ ਚੰਦਨ, ਲੀਪ ਆਵੈ ਚਾਉ, ਚੰਦਨ ਦਾ ਲੇਪ ਹੋਵੇ। ਮਤ ਦੇਖ ਭੂਲਾ ਵਿਸਰੈ, ਮੈਂ ਤੇਰਾ ਨਾਮ ਨਾ ਭੁੱਲ ਜਾਂ ਕਿਤੇ, ਮੈਂ ਵੇਖ ਕੇ ਤੇਰਾ ਚਿੱਤ ਨਾ ਆਵੈ ਨਾਉ। ਮੈਨੂੰ ਇਹ ਚੀਜ਼ਾਂ ਭਰਮਾ ਨਾ ਸਕਣ, ਭਰਮਾ ਨਾ ਸਕੀਆਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਬੜੇ ਪਰਖਿਆ, ਜਦੋਂ ਨਾ ਹਿਸਾਬ ਚ ਆਈ ਗੱਲ, ਸਿੱਧਾਂ ਨੂੰ ਮੰਨਣਾ ਪਿਆ ਕਿ ਇਹ ਤੇ ਕੋਈ ਪਹੁੰਚਿਆ ਹੋਇਆ ਸਾਡੇ ਨਾਲੋਂ ਵੀ ਬਥੇਰਾ ਗਿਆ, ਸਾਡੇ ਵਾਲਾ ਮਤ ਧਾਰਨ ਕਰੋ, ਤੁਸੀਂ ਕਾਹਦੇ ਜੋਗੀ ਹੋ, ਤੁਹਾਡੇ ਕੋਲ ਜੋਗ ਨਹੀਂ ਹੈ, ਤੁਹਾਡੇ ਕੋਲ ਭਗਵੇਂ ਕੱਪੜੇ ਨਹੀਂ ਹੈ। ਕਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਡਿੱਗਣਾ ਪਿਆ। ਆਖੋ ਸਤਨਾਮ। ਐਦਾਂ ਆਪਣਾ ਉਪਦੇਸ਼ ਦੇ ਕੇ ਜਿੱਥੇ ਗੋਰਖ ਮਤਾ ਗੋਰਖ ਮਤਾ ਪਈ ਹੁੰਦੀ ਸੀ, ਉੱਥੇ ਨਾਨਕ ਮਤਾ ਬਣ ਗਿਆ। ਆਖੋ ਸਤਨਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਪ੍ਰਮਾਤਮਾ ਦਾ ਮਿੱਠਾ ਨਾਮ ਹਿਰਦੇ ਵਿੱਚ ਪੱਕਾ ਹੋ ਜਾਂਦਾ ਹੈ, ਫਿਰ ਸ਼ਰਧਾ ਭਾਵਨਾ ਬਣ ਜਾਂਦੀ ਹੈ। ਹਰ ਹਰ ਨਾਮ ਦ੍ਰਿੜਾਇਓ ਗੁਰ ਮੀਠਾ, ਗੁਰ ਪਗ ਝਾਰੈ ਹਮ ਵਾਲ। ਸਾਕਤ ਕੋ ਦਿਨ ਰੈਣ ਅੰਧਾਰੀ, ਮੋਹਿ ਫਾਥੇ ਮਾਇਆ ਜਾਲ। ਮਾਰੇ ਕਹਿੰਦੇ ਪ੍ਰਮਾਤਮਾ ਨਾਲ ਟੁੱਟੇ ਹੋਏ ਮਨੁੱਖਾਂ ਵਾਸਤੇ ਸਾਰਾ ਦਿਨ ਸਾਰੀ ਰਾਤ ਘੁੱਪ ਹਨੇਰੀ ਹੁੰਦੀ ਹੈ, ਕਿਉਂਕਿ ਮਾਇਆ ਦੇ ਮੋਹ ਵਿੱਚ, ਮਾਇਆ ਦੇ ਮੋਹ ਦੀਆਂ ਫਾਹੀਆਂ ਵਿੱਚ ਫਸ ਕੇ ਆਪਣਾ ਸਮਾਂ ਹਨੇਰੇ ਵਿੱਚ ਗਵਾ ਰਿਹਾ ਹੈ।
ਖਿਨ ਪਲ ਹਰ ਪ੍ਰਭ ਹਿਰਦੈ ਨਾ ਵਸਿਓ, ਖਿਨ ਪਲ ਹਰ ਪ੍ਰਭ ਹਿਰਦੈ ਨਾ ਵਸਿਓ, ਰਿਣ ਬਾਂਧੇ ਬਹੁ ਵਿਧ ਬਾਲ। ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਇੱਕ ਖਿਨ ਭਰ ਵੀ, ਇੱਕ ਪਲ ਭਰ ਵੀ ਨਾਮ ਨਹੀਂ ਵਸਿਆ। ਉਹ ਕਈ ਤਰੀਕਿਆਂ ਨਾਲ ਵਿਕਾਰਾਂ ਦੇ ਕਰਜ਼ੇ ਵਿੱਚ ਬਾਲ-ਬਾਲ ਬੱਝੇ ਪਏ ਹਨ। ਆਖੋ ਸਤਨਾਮ। ਸਤ ਸੰਗਤ ਮਿਲ ਮਤ ਬੁੱਧ ਪਾਈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜੇ ਬਚਣਾ ਚਾਹੁੰਦਾ ਨਾ, ਜੇ ਕੁਝ ਖੱਟਣਾ ਚਾਹੁੰਦਾ ਤਾਂ ਇੱਥੇ ਆ ਜਾ। ਸਤ ਸੰਗਤ ਮਿਲ ਮਤ ਬੁੱਧ ਪਾਈ, ਹਉ ਛੂਟੇ ਮਮਤਾ ਜਾਲ। ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਸਾਧ ਸੰਗਤ ਵਿੱਚ ਮਿਲ ਕੇ ਉੱਚੀ ਮੱਤ, ਉੱਚੀ ਸ੍ਰੇਸ਼ਟ ਬੁੱਧ ਹਾਸਲ ਕਰ ਲਈ, ਉਹਨਾਂ ਦੇ ਅੰਦਰ ਹਉਮੈ ਮੁੱਕ ਗਈ ਤੇ ਇਹ ਵਿਕਾਰਾਂ ਦੀਆਂ, ਮੋਹ ਦੀਆਂ ਫਾਹੀਆਂ ਫਿਰ ਟੁੱਟ ਜਾਂਦੀਆਂ ਹਨ। ਹਰ ਨਾਮਾ ਹਰ ਮੀਠ ਲਗਾਨਾ, ਗੁਰ ਕੀਏ ਸ਼ਬਦ ਨਿਹਾਲ। ਉਹਨਾਂ ਨੂੰ ਮਾਲਕ ਦਾ ਨਾਮ ਪਿਆਰਾ ਲੱਗਣ ਲੱਗ ਪੈਂਦਾ ਹੈ। ਗੁਰੂ ਨੇ ਉਹਨਾਂ ਨੂੰ ਆਪਣੇ ਸ਼ਬਦ ਦੀ ਬਰਕਤ ਨਾਲ ਨਿਹਾਲ ਕਰ ਦਿੱਤਾ ਹੈ। ਹਮ ਬਾਰਿਕ ਗੁਰ ਅਗਮ ਗੁਸਾਈ, ਗੁਰ ਕਰ ਕਿਰਪਾ ਪ੍ਰਤਿਪਾਲ। ਹੇ ਮਾਲਕ ਪ੍ਰਮਾਤਮਾ, ਅਸੀਂ ਜੀਵ ਤੇਰੇ ਅਣਜਾਣ ਬੱਚੇ ਹਾਂ, ਸਾਡੇ ਤੇ ਮਿਹਰ ਕਰ, ਸਾਡੀ ਰੱਖਿਆ ਕਰ। ਕੀ ਰੱਖਿਆ ਕਰ? ਅਸੀਂ ਤਾਂ ਇਸ ਘਣੇ ਜੰਗਲ ਸੰਸਾਰ ਵਿੱਚ ਡੁੱਬਦੇ ਜਾ ਰਹੇ ਹਾਂ। ਬਿਖ ਭਉ ਜਲ ਡੁੱਬਦੇ ਕਾਢ ਲਿਹੋ, ਪ੍ਰਭ ਗੁਰੂ ਨਾਨਕ ਬਾਲ ਗੋਪਾਲ। ਹੇ ਪ੍ਰਮਾਤਮਾ, ਹੇ ਧਰਤੀ ਦੇ ਰਾਖੇ, ਅਸੀਂ ਅਣਜਾਣ ਬੱਚੇ ਹਾਂ ਤੇ ਇਹ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਦੇ ਮੋਹ ਦੇ ਸਮੁੰਦਰ ਵਿੱਚ ਡੁੱਬਦਿਆਂ ਨੂੰ ਸਾਨੂੰ ਬਚਾਉਣਾ ਕਰੋ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।